ਛੋਟੀ ਨਦੀ ਦਾ ਵੀ ਦੱਸਿਓ ਸਰ।
ਛੋਟੀ ਨਦੀ ਦਾ ਸਾਰਾ ਦੇਖ ਕੇ ਆਏ ਹਾਂ ਜੀ। ਉਹਦਾ ਜਿਹੜਾ ਉਹਦੇ 'ਚ ਅਜੇ ਵੀ ਸੀਵਰੇਜ ਦਾ ਪਾਣੀ ਪੈ ਰਿਹਾ ਔਰ ਗੰਦਾ ਪਾਣੀ ਪੈ ਰਿਹਾ ਔਰ ਉਹਦੇ ਜਿਹੜੇ ਆਸੇ-ਪਾਸੇ ਬੈਂਕਸ ਹੈਗੇ ਆ, ਉਹ ਡਿਵੈਲਪ ਹੋਣੇ ਆ ਔਰ ਉਹਦੇ 'ਚ ਇਨਕਰੋਚਮੈਂਟਸ ਦਾ ਇਸ਼ੂ ਹੈ। ਉਹ ਸਾਰੇ ਮੈਂ ਡਿਪਟੀ ਕਮਿਸ਼ਨਰ ਮੈਡਮ ਨੂੰ ਦਿਖਾਏ ਆ ਤੇ ਉਹਨੂੰ ਟਾਈਮ ਬਾਉਂਡ ਜਿਹੜਾ ਹੈਗਾ, ਇਹ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੀ ਪ੍ਰਪੋਜ਼ਲ ਦੇਣਗੇ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਸੀਵਰੇਜ ਪੈ ਰਿਹਾ, ਇਹਨਾਂ ਨੇ ਜਿਹੜਾ ਐਸਟੀਪੀ ਆ, ਜਿਹੜਾ ਅੱਗੇ ਸੰਨੀ ਇਨਕਲੇਵ ਦੇ ਵਿੱਚ, ਮਤਲਬ ਉਹ ਕਹਿੰਦੇ ਵੀ 31/10 ਉਹਦੀ ਡੈਡਲਾਈਨ ਹੈ ਵੀ 31/10 ਨੂੰ ਚੱਲ ਪਏਗਾ ਤੇ ਸਾਰੇ ਕਨੈਕਸ਼ਨ ਕਰ ਦੇਣਗੇ। ਫਿਰ ਬੜੀ ਨਦੀ 'ਚ ਗੰਦਾ ਪਾਣੀ ਨਹੀਂ ਪਏਗਾ, ਸਾਰਾ ਸਾਫ਼ ਪਾਣੀ ਹੋਏਗਾ ਇਹਦੇ 'ਚ ਤੇ ਰਿਵਰ ਫਰੰਟ ਵੀ ਡਿਵੈਲਪ ਹੋਏਗਾ। ਤੇ ਇਹ ਸਾਰਾ ਮੈਂ ਖੁਦ ਰਿਵਿਊ ਕਰ ਰਿਹਾ ਔਰ ਖਾਸ ਕਰਕੇ ਜਿਹੜੇ ਆਪਣੇ ਹੜ੍ਹ ਆਏ ਸੀਗੇ 2023 ਦੇ ਵਿੱਚ, ਉਹਦੇ ਕਰਕੇ ਮੈਂ ਜਿਹੜਾ ਹਰ ਸਾਲ ਜਿਹੜਾ ਹੈਗਾ ਬਰਸਾਤ ਤੋਂ ਪਹਿਲਾਂ ਵੈਲ ਇਨ ਟਾਈਮ ਜਿਹੜਾ ਹੈਗਾ ਮੈਂ ਸਾਰਾ ਆਪ ਦੇਖ ਕੇ ਸਾਰਾ, ਹੁਣ ਮੈਂ ਫਲੌਲੀ ਵੀ ਜਾਊਂਗਾ। ਇਹ ਸਾਰਾ ਮੈਂ ਫਲੱਡ ਪ੍ਰੋਟੈਕਸ਼ਨ ਜਿਹੜੀਆਂ ਮੈਯਰਸ ਹੈਗੀਆਂ, ਜਿਵੇਂ ਇਹਦੇ 'ਚ ਬੂਟੀ ਪਈ ਆ, ਲਿਫਾਫੇ ਪਏ ਆ, ਸਾਰਾ ਇਹਦੀ ਸਫਾਈ ਹੋਵੇ ਤਾਂ ਕਿ ਜਿਹੜਾ ਪਾਣੀ ਦਾ ਫ੍ਰੀ ਫਲੋ ਹੋਵੇ। ਅੱਗੇ ਜਾ ਕੇ ਜਿੱਥੇ ਆਪਣਾ ਡੀਅਰ ਪਾਰਕ ਹੈਗਾ, ਉੱਥੇ ਡਾਫ ਲੱਗਦੀ ਆ, ਨਦੀ ਬਹੁਤ ਨੈਰੋ ਹੋ ਜਾਂਦੀ ਆ। ਉਹ ਜਿਵੇਂ ਸੈਂਟਰ ਗਵਰਨਮੈਂਟ ਨਾਲ ਸੰਬੰਧਿਤ ਹੈ, ਕਿਉਂਕਿ ਉਹ ਜਿਹੜਾ ਪਾਰਕ ਹੈਗਾ ਉਹ ਮਤਲਬ ਇਕੋ ਸੈਂਸਿਟਿਵ ਜ਼ੋਨ ਹੈ। ਉਹਨਾਂ ਨੇ ਪਰਮਿਸ਼ਨ ਦੇਣੀ ਆ, ਸਾਨੂੰ ਚੌੜਾ ਨਹੀਂ ਕਰਨ ਦਿੰਦੇ ਤਾਂ ਡੂੰਘਾ ਕਰ ਲੈਣ ਦੇਣ, ਤਾਂ ਕਿ ਜਿਹੜਾ ਪਾਣੀ ਦਾ ਫ੍ਰੀ ਫਲੋ ਹੋਵੇ। ਤੇ ਪਿੱਛੋਂ ਜਿਹੜਾ ਫਲੋ ਕਿੱਦਾਂ ਘਟਾਉਣਾ ਹੈ ਅਸੀਂ, ਮਤਲਬ ਚੰਡੀਗੜ੍ਹ ਤੋਂ ਚੱਲਦੀ ਹੈ ਇਹ, ਦੋ ਜ਼ਿਲ੍ਹੇ ਫਤਿਹਗੜ੍ਹ ਸਾਹਿਬ, ਮੋਹਾਲੀ ਰਸਤੇ 'ਚ ਆਉਂਦੇ ਆ, ਤੇ ਉਹਦੇ ਵਿੱਚ ਪਾਣੀ ਨੂੰ ਆਪਾਂ ਕਿਤੇ ਸਟੋਰ ਕਰ ਸਕਦੇ ਹਾਂ, ਉਹਨੂੰ ਕਿੱਦਾਂ ਕਰ ਸਕਦੇ ਹਾਂ, ਇਹ ਸਾਰਾ ਮੈਂ ਜਿਹੜਾ ਹੈਗਾ ਇਹ ਮਤਲਬ ਇਹਦੀ ਸਾਰੀ ਸਟ੍ਰੈਟਜੀ ਬਣਾ ਰਿਹਾ ਤਾਂ ਕਿ ਜਿਹੜੀ ਮੁੜ ਕੇ ਕਦੇ ਪਟਿਆਲੇ 'ਚ ਫਲੱਡਸ ਨਾ ਆਉਣ।
ਸਰ, ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਟੋਭੇ ਵੀ ਸਾਫ਼ ਕਰ ਰਹੇ, ਲੱਗਦਾ ਵੀ ਉਸ ਦੀ ਤਰਜ਼ ਦੇ ਉੱਤੇ ਨਦੀ ਸਾਫ਼ ਹੋ ਜੂਗੀ ਕਿ ਨਹੀਂ?
ਇਹ ਨਦੀ ਬਿਲਕੁਲ ਸਾਫ਼ ਹੋਏਗੀ, ਇਹਦਾ ਪਾਣੀ ਸਾਫ਼ ਹੋਏਗਾ। ਐਸਟੀਪੀ ਇੱਕ ਸੰਨੀ ਇਨਕਲੇਵ 'ਚ ਲੱਗ ਰਿਹਾ, ਦੂਜਾ ਤੁਹਾਡੇ ਜਿਹੜਾ ਆਪਣਾ ਦੌਲਤਪੁਰ ਪਿੰਡ ਹੈ, ਅਪਸਟ੍ਰੀਮ ਉੱਥੇ ਲੱਗ ਰਿਹਾ ਹੈਗਾ, ਪਾਣੀ ਸਾਰਾ ਸਾਫ਼ ਆਏਗਾ ਇਹਦੇ ਵਿੱਚ, ਵਾਹੀਯੋਗ ਹੋਏਗਾ।
ਸਰ, ਇੱਕ ਘੱਗਰ ਦੇ ਵਿੱਚ ਵੀ ਬੜਾ ਮਤਲਬ ਕਿ ਕੈਮੀਕਲ ਵਾਲਾ ਪਾਣੀ ਆ ਰਿਹਾ, ਲੋਕਾਂ ਨੂੰ ਪੀਣਾ ਔਰ ਦੁੱਭਰ ਹੋਇਆ ਪਿਆ, ਵਾਟਰ ਪੋਲਿਊਸ਼ਨ ਬਹੁਤ ਜ਼ਿਆਦਾ ਹੈਗਾ, ਲੋਕਾਂ ਦੇ ਲਈ ਕੈਂਸਰ ਤੱਕ ਹੋ ਰਿਹਾ ਪਿੰਡ।
ਹਾਂਜੀ ਹਾਂ, ਉਹ ਘੱਗਰ ਦੀ ਇੱਕ ਅਥਾਰਟੀ ਹੈਗੀ ਆ ਜੀ ਸਾਰੀ, ਉਹ ਗਵਰਨਮੈਂਟ ਸਾਰਾ ਜਿਹੜਾ ਉਹਨਾਂ ਦਾ ਡਿਪਾਰਟਮੈਂਟ ਹੈ, ਮੈਂ ਆਪਣੇ ਕੁਲੀਗ ਨੂੰ ਕਨਵੇ ਵੀ ਕਰ ਚੁੱਕਿਆ, ਉਹਦੇ ਤੇ ਵੀ ਕੰਮ ਚੱਲ ਰਿਹਾ ਹੈਗਾ। ਅਸੀਂ ਸਾਰਾ ਜਿਹੜੇ ਦਰਿਆਵਾਂ ਦਾ ਪਾਣੀ ਸਾਫ਼ ਹੋਣਾ ਚਾਹੀਦਾ, ਵਾਹੀਯੋਗ ਹੋਣਾ ਚਾਹੀਦਾ, ਉਹ ਉਹਦੇ ਤੇ ਕੰਮ ਚੱਲ ਰਿਹਾ ਜੀ।
ਸਰ, ਅੱਜ ਪਟਿਆਲੇ ਕਿਹੜੀ ਕਿਹੜੀ ਜਗ੍ਹਾ ਤੁਸੀਂ ਵਿਜ਼ਿਟ ਕਰ ਰਹੇ ਹੋ?
ਅੱਜ ਮੈਂ ਛੋਟੀ ਨਦੀ ਕਰਕੇ ਆਇਆ, ਬੜੀ ਨਦੀ ਤੇ ਹੁਣ ਖੜਾ ਹੋਇਆ ਜੀ। ਇਸ ਤੋਂ ਬਾਅਦ ਜਿਹੜੇ ਤੁਹਾਡੇ ਜਿੰਨੇ ਵੀ ਰਸਤੇ ਵਿੱਚ ਹੈਗੇ ਆ, ਜਿਹੜੇ ਤੁਹਾਡੇ ਫਲੌਲੀ ਜਾਊਂਗਾ ਹੈਡਵਰਕਸ, ਫਿਰ ਜਿਹੜਾ ਅਰਬਨ ਅਸਟੇਟ ਦੇ ਵਿੱਚ, ਉਸ ਤੋਂ ਬਾਅਦ ਮੀਟਿੰਗ ਹੈ ਪੁੱਡਾ ਭਵਨ ਦੇ ਵਿੱਚ। ਠੀਕ ਹੈ ਜੀ, ਇਹ ਸਾਰੇ ਇਸ ਏਰੀਏ ਦੀਆਂ ਸਾਰੀਆਂ ਜਿੰਨੀਆਂ ਵੀ ਪ੍ਰੋਬਲਮ ਇਸ਼ੂਜ਼ ਹੈਗੇ, ਸਾਰੇ ਐਡਰੈਸ ਕਰ ਰਹੇ ਹਾਂ।